ਹਾਂਜੀ ਬਾਬਿਓ, ਕੀ ਹਾਲ ਆ? ਸੋ ਅੱਜ ਦਾ ਬਲੌਗ ਸ਼ੁਰੂ ਕਰਦੇ ਆਂ। ਤੇ ਕੱਲ ਆਪਾਂ ਗੱਲ ਕਰੀ ਸੀ ਕੱਟੀਆਂ ਤੇ ਹਨਾ, ਵੀ ਕੱਟੀਆਂ ਪਾਲ ਕੇ ਤੁਸੀਂ ਕਿਵੇਂ 30 40 ਲੱਖ ਰੁਪਈਆ ਕਮਾ ਸਕਦੇ ਹੋ ਜੇ ਵੱਡਾ ਕੰਮ ਕਰੋਗੇ। ਤੇ ਬੱਕਰੀਆਂ ਬਾਰੇ ਬਹੁਤ ਜਣਿਆਂ ਨੇ ਪੁੱਛਿਆ ਬਈ ਬੱਕਰੀਆਂ ਤੇ ਵੀ ਵੀਡੀਓ ਬਣਾਓ, ਤੇ ਫਿਰ ਆਪਾਂ ਲੈ ਕੇ ਵੀਡੀਓ ਹਾਜ਼ਰ ਹਾਂ। ਤੇ ਬੱਕਰੀਆਂ ਛੱਡੀਆਂ ਹੋਈਆਂ ਪਿੱਛੇ ਆਪਣੇ ਕੋਲੇ 17 18 ਨਗ ਨੇਗੇ, ਤੇ ਬੱਚੇ ਲਏ ਸੀ ਕੁਛ ਕੁ ਤੇ ਕੁਛ ਕੁ ਵੱਡੀਆਂ ਲਈਆਂ ਸੀ ਹਨਾ। ਤੇ ਜਿਹੜਾ ਤੱਤ ਕੱਢਿਆ ਆਪਾਂ ਤੇ ਉਹ ਤੇ ਆਉਣੇ ਆ, ਉਹ ਗੱਲ ਕਰਦੇ ਆ ਅੱਜ ਤੁਹਾਡੇ ਨਾਲ। ਤੇ ਬੱਕਰੀਆਂ 'ਚ ਆਪਾਂ ਬਈ ਤੱਤ ਕੱਢਿਆ ਵੀ ਵੱਡੀਆਂ ਬੱਕਰੀਆਂ ਲੈਣ ਨੂੰ ਤੁਸੀਂ ਘੱਟ ਬਜਟ 'ਚ ਹਨਾ, ਛੋਟੀਆਂ ਬੱਕਰੀਆਂ ਤੋਂ ਸਟਾਰਟ ਕਰੋ ਬਈ। ਅਸੀਂ ਲੈ ਕੇ ਆਏ ਸੀ ਮੇਮਣੇ, ਤੇ ਆਹ ਲੈ ਕੇ ਆਏ ਸੀ ਇੱਕ ਮੇਮਣਾ ਮੈਂ ਹੁਣੀ ਥੋੜ੍ਹੇ ਦਿਨ ਹੋ ਗਏ, ਤੇ ਆਹ ਨਾ ਛੋਟਾ ਜਿਹਾ, ਇਹ ਹੋਊਗਾ 2 ਕੁ ਮਹੀਨਿਆਂ ਦਾ ਮੈਨੂੰ ਲੱਗਦਾ, 2 ਤੋਂ ਵੀ ਘੱਟ ਦਾ ਹੀ ਆ। ਤੇ ਇਹ ਲੈ ਕੇ ਆਏ ਸੀ 2200 ਰੁਪਏ ਦਾ, ਤੇ 200 ਰੁਪਈਆ ਪੈ ਗਈ ਸੀ ਮੰਡੀ ਦੀ ਪਰਚੀ। ਤੇ ਬੱਕਰੇ ਵੇਚਣ ਗਏ ਸੀ ਅਸੀਂ ਹਨਾ, ਤੇ 500 ਰੁਪਈਆ ਤੇਲ ਲਾ ਲਓ, ਉਹ ਤਾਂ ਚਲੋ ਬੱਕਰਿਆਂ ਵਾਲੇ ਪਾਸੋਂ ਕੱਟ ਵੱਢ ਕਰ ਲਓ ਹਨਾ, ਵੀ 2500 ਰੁਪਏ ਦੀ ਪੈ ਗਈ ਹਨਾ ਕੁੱਲ ਮਿਲਾ ਕੇ। ਹੁਣ 2500 ਦੀ ਇੱਕ ਪਈ ਆ, ਜੇ ਵੱਧ ਲਓਗੇ ਬਈ ਬਚਤ ਹੋਊਗੀ ਥੋੜ੍ਹੀ ਮੋਟੀ ਨਾ। ਤੁਸੀਂ ਦੜਾ ਲਾ ਲਓ ਵੀ 2500 ਨੂੰ ਹੀ ਲਾ ਲਓ, ਚੱਲ 2500 ਨੂੰ ਦੜਾ ਲਾ ਲਓ। ਜੇ 100 ਬੱਕਰੀ ਮੇਮਣਾ ਲੈਂਦੇ ਹੋ ਹਨਾ ਬੱਕਰੀ ਦਾ, ਤੇ ਦੜਾ 2500 ਨੂੰ ਤੁਹਾਡਾ ਪੈ ਗਿਆ ਭਾਈ 2.5 ਲੱਖ ਰੁਪਏ ਦਾ। 2.5 ਲੱਖ ਰੁਪਏ ਦਾ ਇਹ ਹੋ ਗਿਆ, ਤੇ ਲੱਖ 1.5 ਲੱਖ ਰੁਪਏ ਚ ਬਾਗਲ ਵੱਜ ਜਾਂਦਾ ਜਾਲੀ ਵਾਲਾ। ਤੇ ਇੱਕ ਕਿੱਲਾ ਬਾਗਲ ਲਓ ਆਪਦਾ ਜੇ ਤੁਹਾਡੇ ਕੋਲੇ ਬਾਣ ਹੈਗਾ ਹਨਾ। ਤੇ ਬਾਣ ਬਾਗਲ ਕੇ ਭਾਈ 100 ਬੱਕਰੀ ਦਾ ਜਿਹੜਾ ਮੇਮਣਾ ਜਦੋਂ ਤੁਸੀਂ ਪਾਲਣ ਲੱਗੋਗੇ, ਢਾਂਚਾ ਬੀਜ ਲਓ ਆਹ ਹਨਾ, ਜਿਵੇਂ ਅਸੀਂ 2 ਕਿੱਲਿਆਂ 'ਚ ਢਾਂਚਾ ਬੀਜਿਆ ਹੋਇਆ, ਤੇ ਉਹ ਧੁਰ ਤੱਕ ਬੀਜਿਆ ਹੋਇਆ ਇਹ। ਤੇ ਇੱਧਰ ਜੀਰੀ ਵਾਲਾ ਵਾਹਣ ਆ ਸਾਰਾ, ਤੇ ਇਹ ਢਾਂਚਾ ਅਸੀਂ ਪ੍ਰੋਜੈਕਟ ਲਾ ਕੇ ਦੇਖਿਆ ਸੀ ਤੇ ਕਾਮਯਾਬ ਹੋ ਗਿਆ, ਤੇ ਕਾਮਯਾਬ ਹੋ ਗਿਆ। ਤੇ ਇਹ 2-2 ਹਜ਼ਾਰ ਦੇ ਸੀ ਕਸ ਕਾ ਨਹੀਂ, ਦੂਜੇ ਲਏ ਸੀ 3-3 ਹਜ਼ਾਰ ਦੇ ਵਧੀਆ ਵੱਡੇ ਬੱਚੇ, ਤੇ ਇਹ 2000 ਦੀ ਲਏ ਸੀ 2500 ਦੀ। ਤੇ ਜਿਹੜੇ ਦੂਜੇ ਬੱਚੇ ਸੀ ਉਹ ਵਿੱਚੋਂ ਅਸੀਂ ਵੇਚਤੇ ਵਧੀਆ ਪਾਲ ਕੇ, 2 ਕੁ ਮਹੀਨੇ ਪਾਲੇ ਆ, ਤੇ 2 ਕੁ ਮਹੀਨੇ ਪਾਲ ਕੇ ਉਹ ਕੋਈ 5000 ਦਾ ਟਪਾਤਾ, ਕੋਈ 6000 ਦਾ ਟਪਾਤਾ, ਵੀ ਛੱਡ ਕੇ ਵਧੀਆ ਪੈਸੇ। ਤੇ ਢਾਂਚੇ ਤੁਹਾਨੂੰ ਪਤਾ ਐਂ ਛਿੱਟਾ ਦਿੱਤਾ ਸੀ, ਕੋਈ ਖਰਚਾ ਕੀਤਾ ਨਹੀਂ ਹੈਗਾ ਸੀ, ਹਲ ਮਾਰ ਕੇ ਤੇ ਪਾਣੀ ਲਾਈ ਗਏ ਬਸ, ਤੇ ਫਰੀ ਵਾਂਗੂ ਪਲ ਗਏ ਉਹ ਵਧੀਆ ਪੈਸੇ ਛੱਡ ਗਏ। ਤੇ ਹੁਣ ਜੇ ਆਪਾਂ ਵੱਡੀਆਂ ਬੱਕਰੀਆਂ ਵੇਚਣ ਜਾਂਦੇ ਹਾਂ ਹਨਾ, ਇਹ ਸਾਲ ਦੇ ਵਿੱਚ ਤਿਆਰ ਹੋ ਜਾਂਦੀ ਆ ਮੇਮਣੇ ਤੋਂ ਬੱਕਰੀ। ਤੇ ਜੇ ਵੱਡੀਆਂ ਬੱਕਰੀਆਂ ਤੁਸੀਂ ਵੇਚਣ ਜਾਂਦੇ ਹੋ, ਪਹਿਲਾਂ ਜਾ ਕੇ ਮੰਡੀ 'ਚ ਪਤਾ ਕਰਿਓ ਵੀ ਕੀ ਰੇਟ ਆ ਹਨਾ, ਤੇ ਫੇਰ ਜਾ ਕੇ ਥੋੜ੍ਹੇ ਜਿਹੇ ਐਕਸਪੀਰੀਅੰਸ ਹੋ ਕੇ ਫੇਰ ਵੇਚੋ ਬਈ। ਤੇ 20-20 ਹਜ਼ਾਰ 15-15 ਹਜ਼ਾਰ ਮੰਗੀ ਜਾਂਦੇ ਰਹਿੰਦੇ ਨੇ। ਜਿਹੜੀਆਂ ਵਧੀਆ ਨਸਲ ਦੀਆਂ ਉਹ 20-20 ਹਜ਼ਾਰ ਮੰਗਦੇ ਆ, ਜਿਹੜੀਆਂ ਠੀਕ ਠਾਕ ਜੀਆਂ ਉਹ 15-15 ਹਜ਼ਾਰ ਰੁਪਈਆ ਮੰਗੀ ਜਾਂਦੇ ਹਨਾ। ਹੁਣ ਤੁਸੀਂ ਲਾ ਲਓ ਵੀ ਜੇ 2 ਕਿੱਲੇ ਤੁਸੀਂ ਰੱਖ ਲਏ ਹਨਾ, 2 ਕਿੱਲੇ 2 ਲੱਖ ਰੁਪਏ ਦੇ ਹੋ ਗਏ, 2.5 ਲੱਖ ਦੇ ਮੇਮਣੇ ਹੋ ਗਏ ਹਨਾ।
ਤੇ ਲੱਖ ਕੁ ਰੁਪਈਆ ਉੱਤੇ ਖਰਚਾ ਲਾ ਲਓ, ਹੈਂ, ਤਿੰਨ ਮਤਲਬ 50,000 ਉੱਤੇ ਖਰਚਾ ਲਾ ਲਓ ਡਾਕਟਰ ਡੂਕਟਰ ਦਾ। ਤੇ 3 ਲੱਖ ਸ਼ੈੱਡ ਵਾਲਾ ਹੋ ਗਿਆ, ਲੱਖ, 4 ਲੱਖ ਤੇ 2 ਲੱਖ ਰੁਪਈਆ ਠੇਕੇ ਦਾ, 4 ਤੇ 2 6 ਲੱਖ ਰੁਪਈਆ ਹੋ ਗਿਆ। ਤੇ ਦੜਾ ਹੁਣ 100 ਦਾ ਤੁਸੀਂ ਜੇ 15,000 ਨੂੰ ਵੀ ਵੇਚਦੇ ਹੋ ਤੇ 15 ਲੱਖ ਰੁਪਈਆ ਦਾ ਸਿੱਧਾ ਹੋ ਗਿਆ। 15 ਲੱਖ ਦੇ ਵਿੱਚੋਂ ਹੁਣ ਤੁਸੀਂ 6 ਲੱਖ ਉਹ ਕੱਢ ਲਓ, 9 ਲੱਖ ਰੁਪਈਆ ਬਚ ਗਿਆ ਤੁਹਾਨੂੰ ਸਾਲ ਦਾ। ਤੇ ਕੰਮ ਇਹ ਵੀ ਬਹੁਤ ਵਧੀਆ ਹੈਂ। ਤੇ ਜੇ ਨਹੀਂ ਵੇਚਣੀਆਂ ਬੱਕਰੀਆਂ ਤੇ ਬੱਕਰੇ ਵੇਚ ਦਿਓ ਬਾਈ, ਬੱਕਰੇ ਵੀ 15 15 20 20 ਹਜ਼ਾਰ ਦੇ ਵਿਕ ਜਾਂਦੇ ਆ। ਤੇ ਜੇ ਬਕਰੀਦ 'ਤੇ ਲੈ ਕੇ ਜਾਓਗੇ, ਬਕਰੀਦ 'ਤੇ ਬੱਕਰੇ ਵਿਕਦੇ ਆ ਬਾਈ 25 25 30 30 ਹਜ਼ਾਰ ਦੇ ਵਿੱਚ, ਤਾਂ ਕੋਈ ਲੱਖ ਲੱਖ ਰੁਪਏ ਵੀ ਮੰਗੀ ਜਾਂਦੇ ਹੁੰਦੇ। ਉਹ ਉਹਨਾਂ ਦਾ ਮੈਨੂੰ ਹਿਸਾਬ ਨਹੀਂ ਆਇਆ ਵੀ ਕੀ ਇਹੋ ਜਿਹਾ ਕੀ ਖਾਸ ਹੁੰਦਾ ਉਹਨਾਂ 'ਚ। ਤੇ 20 20 25 25 ਹਜ਼ਾਰ ਦੇ ਜਦੋਂ ਮਰਜ਼ੀ ਵੇਚ ਲਓ। ਤੇ ਬੱਕਰੀਆਂ ਤੁਸੀਂ ਸਵਾ ਲਓ ਬਾਈ, ਤੇ ਪ੍ਰੋਡਕਸ਼ਨ ਸ਼ੁਰੂ ਹੋ ਜਾਂਦੀ ਉਹ ਤੋਂ ਤੁਹਾਡੀ। ਜੇ ਮੰਨ ਲਓ ਵੀ ਤੁਸੀਂ 80 ਬੱਕਰੀਆਂ ਰੱਖੀਆਂ ਨਾ ਵਿੱਚੋਂ, ਤੇ 100 ਚੋਂ 80 ਬੱਕਰੀਆਂ ਸਵਾ ਲੀਆਂ, ਗਾਹਾਂ ਹੋਰ ਡਬਲ ਡਬਲ ਬੱਚੇ ਦਿੰਦੀਆਂ ਨੇ, ਤੇ ਉਹ 80 ਤੁਸੀਂ ਪੱਕੀਆਂ ਰੱਖ ਲਓ, ਤੇ ਨਾਲ ਤਾਂ ਉਹਨਾਂ ਦਾ ਵਿੱਚੋਂ ਦੁੱਧ ਬਾਅਦ 'ਚ 100 ਰੁਪਏ ਕਿੱਲੋ ਦੁੱਧ ਵਿਕਦਾ ਸ਼ਹਿਰ 'ਚ, ਤੇ ਘਿਓ ਮੱਖਣ ਉਹ ਅੱਡ ਵਿਕਦਾ ਇਹਨਾਂ ਦਾ। ਤੇ ਪੂਰਾ ਕੰਮ ਵਧੀਆ ਚੱਲਦਾ। ਤੇ ਖਰਚਾ ਤੁਹਾਨੂੰ ਪਤਾ ਹੋਣਾ ਹੈ ਨਾ, ਕੋਈ ਹੈ ਨਹੀਂਗਾ, ਆਹੀ ਹਰੇ ਚਾਰੇ 'ਤੇ ਪਲ ਜਾਂਦੀਆਂ। ਜੇ ਬਾਹਲਾ ਕਰਦੇ ਹੋ ਤੇ ਫੀਡ ਫੂਡ ਲਿਆ ਕੇ ਪਾ ਲਿਆ ਕਰੋ ਮਾੜੀ ਮੋਟੀ, ਰਾਜੀ ਰਹਿੰਦੀਆਂ ਨੇਗੀਆਂ ਨਾ। ਤੇ ਜਿਹੜੇ ਬੱਕਰੇ ਵੇਚਣੇ ਆ ਉਹਨਾਂ ਨੂੰ ਤੁਸੀਂ ਕਿਹਨਾਂ ਤਾਂ ਐਂ ਪਾ ਲਓ, ਤੇ ਐਂਡ ਜੇ 'ਤੇ ਜਾ ਕੇ ਉਦੋਂ ਵੇਚਣੇ ਆ ਵਧੀਆ, ਉਦੋਂ ਫੀਡ ਫੂਡ ਪਾ ਲਓ ਥੋੜ੍ਹੀ ਮੋਟੀ, 2-3 ਹਜ਼ਾਰ ਰੁਪਏ ਦੀ ਫੀਡ ਪਾ ਕੇ ਪੂਰੇ ਵਧੀਆ ਰਾਜੀ ਹੋ ਜਾਂਦੇ ਨੇ, ਫਿਰ ਵਧੀਆ 20-20 ਹਜ਼ਾਰ ਦੇ ਵਿਕ ਜਾਂਦੇ ਨੇ। ਤੇ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ, ਚਲੋ ਆਪਾਂ 100 ਬੱਕਰੀ ਦੀ ਗੱਲ ਕੀਤੀ ਹੈ ਨਾ, 100 ਬੱਕਰੀ ਪਾਲਣੀ ਕੋਈ ਬਾਹਲੀ ਔਖੀ ਨਹੀਂ ਹੈਗੀ ਬਈ। ਤੇ ਇਹਨਾਂ ਨੇ ਤਾਂ ਬਸ ਇੱਕ ਨੂੰ ਫੜ ਕੇ ਤੁਸੀਂ ਇੱਕ ਦੇ ਰੱਸੀ ਪਾ ਲਓ ਕਿਸੇ ਮਰਜ਼ੀ ਦੇ, ਹੈ ਨਾ, ਤੇ ਉਹਨੂੰ ਮਗਰ ਲੈ ਜਾਓ, ਮਤਲਬ ਉਹਨੂੰ ਲੈ ਜਾਓ ਮੂਹਰੇ ਮੂਹਰੇ, ਮਗਰ ਇਹ ਆਪੇ ਹੀ ਤੁਰ ਪੈਂਦੀਆਂ ਨੇ। ਮਤਲਬ ਚਾਹੇ ਸਿਆਣੀਆਂ ਕਹਿ ਲਓ ਚਾਹੇ ਬੌਲੀਆਂ ਕਹਿ ਲਓ, ਉਹ ਕੋਈ ਚੱਕਰ ਨਹੀਂ। ਤੇ ਮੈਨੂੰ ਤਾਂ ਸਿਆਣੀ ਲੱਗਦੀਆਂ ਨੇ, ਇੱਕ ਮਗਰ ਜਦੋਂ ਬੋਲ ਮਾਰ ਕੇ ਸਾਰੀਆਂ ਨੂੰ ਲੈ ਕੇ ਸਾਰੀਆਂ ਵਗ ਜਾਂਦੀਆਂ, ਤੁਰੀਆਂ ਜਾਂਦੀਆਂ। ਤੇ ਜਿਵੇਂ ਮਰਜ਼ੀ ਗੇੜਾ ਕਢਾ ਲਿਓ ਪਹੀ 'ਤੇ, ਖੇਤਾਂ 'ਚ ਲੈ ਜਾਓ, ਹੈ ਨਾ, ਤੇ ਖੇਤਾਂ 'ਚ ਲੈ ਜਾਓ, ਦੋ ਜਣੇ ਹੋ ਜਾਓ, ਸਾਂਝਾ ਕੰਮ ਚਲਾ ਲਓ। ਤੇ ਕਦੇ ਇੱਕ ਨੇ ਸਾਂਭ ਲਈਆਂ, ਹੱਥ ਨੇ ਦੂਜੇ ਨੇ ਸਾਂਭ ਲਈਆਂ, ਐਂ ਘੰਟਾ ਘੰਟਾ ਕੱਢ ਲਿਆ ਕਰੋ, ਦਿਨੇ ਆਪਦੇ ਬਾਗਲ ਛੱਡਤੀਆਂ। ਅਸਲ ਮੇ ਤਾਂ 2 ਕਿੱਲਿਆਂ 'ਚ ਯਾਰ ਜੇ ਬਾਗਲ ਮਾਰ ਲਿਆ, ਲੋੜ ਹੀ ਨਹੀਂ ਹੈਗੀ ਛੱਡਣ ਦੀ ਹੈਗੀ। ਤੇ ਸ਼ੈੱਡ ਦੀ ਵੀ ਜੇ ਕਈ ਵਾਰੀ ਨਾ ਸ਼ੈੱਡ ਮਤਲਬ ਬਾਂਸ ਬੂੰਸ ਦਾ ਬਣਾ ਕੇ ਨਾ ਵੀ ਥੱਲੇ ਤਾਂ ਪਾਈਪਾਂ ਲਾ ਦਿਓ ਵਧੀਆ, ਉੱਤੇ ਬਾਂਸ ਬੰਨ੍ਹ ਕੇ ਪੱਕਾ ਜੁਗਾੜ ਕਰ ਦਿਓ, ਬਾਹਲਾ ਖਰਚਾ ਉਹਦਾ ਵੀ ਨਹੀਂ ਆਉਂਦਾ ਸ਼ੈੱਡ ਦਾ। ਤੇ ਵਧੀਆ ਪਲ ਜਾਂਦੀਆਂ ਫਿਰ। ਤੇ ਕੁੱਲ ਮਿਲਾ ਕੇ ਵੀ ਯਾਰ ਇਹ ਵੀ ਸੌਦਾ ਪੂਰਾ ਫਾਇਦੇ ਦਾ ਗਾ, ਜੇ ਵਧੀਆ ਲੈਵਲ 'ਤੇ ਕਰੋਗੇ। ਜੇ ਹੁਣ ਭਾਈ ਤੁਸੀਂ 10 ਕੁ ਬੱਕਰੀਆਂ ਲਿਆਂਦੀਆਂ ਨਾ ਤੇ ਮੁੜ ਕੇ ਤੁਸੀਂ ਉਹਦੇ ਵਿੱਚ ਕੁਛ ਵਾਧਾ ਕਰਿਆ ਨਾ, ਉਹਦਾ ਕੋਈ ਫਾਇਦਾ ਨਹੀਂ ਯਾਰ। ਜੇ ਗਰੀਬ ਤੋਂ ਗਰੀਬ ਬੰਦਾ ਹਨਾ, ਮੰਨ ਲਾ ਜਿਹੜਾ 10,000 ਰੁਪਇਆ ਮਹੀਨੇ ਦਾ ਕਮਾਉਂਦਾ, ਜੇ ਉਹ ਵੀ ਯਾਰ 2500 ਰੁਪਇਆ ਕੱਢ ਲਿਆ ਕਰੇ, ਮੰਨ ਲਾ ਮਹੀਨੇ ਬਾਅਦ 2500 ਕੱਢ ਲਿਆ, ਇੱਕ ਬੱਕਰੀ ਵਧਾ ਲਈ 2500 ਕੱਢ ਲਿਆ, ਇੱਕ ਬੱਕਰੀ ਵਧਾ ਲਈ 2500 ਕੱਢ ਲਿਆ, ਇੱਕ ਬੱਕਰੀ ਵਧਾ ਲਈ, ਹੌਲੀ ਹੌਲੀ ਉਹ ਸੂ ਪੈਣਗੇ ਸਾਲ ਨੂੰ ਤੇ ਐਂ ਕੰਮ ਰੁੜ ਪੈਂਦਾ ਗਾ ਹਨਾ। ਤੇ ਜਾਂ ਜਿਵੇਂ ਜਮੀ ਉਹ ਆ ਹਨਾ, ਥੋੜ੍ਹੇ ਮੋਟੇ ਪੈਸੇ ਹੈਗੇ ਨੇ ਤਾਂ ਵਾਹਣ ਠੇਕੇ 'ਤੇ ਲੈ ਲਓ, ਨਾਲ ਤਾਂ ਵਾਹਣ ਕਰੋ ਬਈ ਅਗਲੇ ਦਾ ਤੇ ਨਾਲੇ ਬੱਕਰੀਆਂ ਪਾਲੋ ਵਿੱਚ। ਯਾਰ ਕੀ ਨਹੀਂ ਹੋ ਸਕਦਾ ਦੁਨੀਆ 'ਤੇ, ਸਾਰਾ ਕੁਛ ਹੋ ਜਾਂਦਾ ਬਈ, ਕਰਨ ਵਾਲੇ ਬਣੋ ਹਨਾ। ਕਿੰਨੇ ਵਾਹਣਾਂ ਦੇ ਵਾਹਣ ਖਾਲੀ ਪਏ, ਇੱਧਰ ਜਲੰਧਰ ਕਣੀ ਵਗ ਜਾਓ, ਉੱਧਰ ਪੂਰਾ ਸਸਤਾ ਵਾਹਣ ਮਿਲ ਜਾਂਦਾ। ਇੱਧਰ ਇੱਥੇ ਮਤਲਬ ਆਪਣੇ ਸਾਡੇ ਏਰੀਏ 'ਚ ਵੀ 30-30 40-40 ਹਜ਼ਾਰ ਨੂੰ ਵੀ ਠੀਕ ਜਿਹਾ ਵਾਹਣ ਹੁੰਦਾ, ਜਿਹੜਾ ਰੇਸ ਵਾਲਾ ਰੂਸ ਲਾਇਆ ਨਾ ਬਿਨਾਂ ਮੋਟਰ ਤੋਂ, ਉਹ ਮਿਲ ਜਾਂਦਾ। ਉੱਥੇ ਕੇਰਾਂ ਔਖੇ ਸੌਖੇ ਜੁਗਾੜ ਕਰਕੇ ਪਾਣੀ ਲਾ ਕੇ ਕੱਖ ਕੁੱਖ ਘਾ ਲਓ। ਨਹੀਂ ਵਧੀਆ ਲੈਣਾ ਤਾਂ ਵਧੀਆ ਮਿਲ ਜਾਂਦਾ 50-60 ਹਜ਼ਾਰ ਨੂੰ, ਤੇ ਲੱਖ ਰੁਪਏ ਦਾ 2 ਕਿੱਲੇ ਆ ਜਾਣਗੇ। ਜੇ ਹੁਣ ਸਾਡੇ ਵਾਲੇ ਏਰੀਏ 'ਚ ਮੰਨੀਏ ਵੀ ਫਫੜਿਆਂ ਕਣੀ, ਉੱਧਰ ਦਾ ਠੇਕਾ ਬਹੁਤ ਮਹਿੰਗਾ, 93 93 ਨੂੰ ਆ ਵੀ। ਉੱਧਰ ਵੀ ਫਾਇਦਾ ਤਾਂ ਉੱਧਰ ਵੀ ਹੈਗਾ, ਤੇ ਆਪਦਾ ਵਾਹਣ ਆ ਤਾਂ ਬਾਹਲੀ ਚੰਗੀ ਗੱਲ ਆ, ਨਹੀਂ ਠੇਕੇ 'ਤੇ ਲੈ ਕੇ ਮਾਰ ਕੇ ਬਾਗਲ ਤੇ ਲੋਨ ਲੂਨ ਕਰਾ ਕੇ ਵੀ ਕੰਮ ਚਲਾ ਸਕਦੇ ਹੋ। ਲੋਨ ਕਰਾ ਕੇ ਪਹਿਲਾਂ ਇਹ ਨਹੀਂ ਹੈਗਾ ਵੀ ਚੱਕ ਕੇ ਲੋਨ ਲੈ ਲਿਆ ਤੇ ਚੱਕ ਕੇ ਹੋਰ ਕੰਮ ਛੇੜ ਲਿਆ, ਬਈ ਨਾ, ਇੱਕੋ ਕੰਮ ਦੇ ਮਗਰ ਪੈ ਜਾਓ। ਹਾਂ, ਥੋੜ੍ਹੇ ਮੋਟੇ ਪੈਸੇ ਬਚਾ ਕੇ ਰੱਖੋ। ਮੰਨ ਲਓ ਜੇ 10 ਲੱਖ ਦਾ ਲੋਨ ਲਿਆ ਤਾਂ 8 ਲੱਖ ਰੁਪਈਆ, ਤਾਂ 5 ਲੱਖ ਇੱਧਰ ਲਾ ਲਓ, 5 ਕੁ ਲੱਖ ਰੁਪਈਆ ਬਚਾ ਕੇ ਰੱਖੋ ਆਪਦੇ ਕੋਲ। ਇਹ ਨਹੀਂ ਹੈਗਾ ਵੀ ਗੱਡੀ ਗੁੱਡੀ ਲੈ ਲਈ ਹੈ ਨਾ, ਤੇ ਟਾਈਮ 'ਤੇ ਕਿਸ਼ਤਾਂ ਭਰੀ ਚੱਲੋ। ਤੁਹਾਡਾ ਜਿਹੜਾ ਆਪਣਾ ਸਰਕਲ ਹੁੰਦਾ ਨਾ, ਸਕੋਰ ਹੁੰਦੇ ਆ, ਉਹਨਾਂ ਨੂੰ ਮੇਨਟੇਨ ਕਰਕੇ ਰੱਖੋ। ਤੇ ਕੁੱਲ ਮਿਲਾ ਕੇ ਵੀ 2 ਸਾਲਾਂ ਦੇ ਵਿੱਚ ਤੁਸੀਂ ਸਕਸੈਸਫੁਲ ਹੋ ਜਾਓਗੇ ਮੇਰੇ ਹਿਸਾਬ ਨਾਲ ਤਾਂ ਹੈ ਨਾ। ਅਸੀਂ ਵੀ ਵਧਾਈ ਜਾਂਦੇ ਹਾਂ, ਅਸੀਂ ਜਦੋਂ ਮਤਲਬ ਦੁੱਧ ਵਾਲੇ ਪੈਸੇ ਆਉਂਦੇ ਨੇ ਉਹਨਾਂ 'ਚੋਂ ਬੱਕਰੀਆਂ ਹੀ ਵਧਾਈ ਜਾਂਦੇ ਹਾਂ ਹੈ ਨਾ। ਕੱਟੀਆਂ ਦਾ ਅਸੀਂ ਇਕੱਠਾ ਪੰਗਾ ਲਵਾਂਗੇ, ਕੱਟੀਆਂ ਤਾਂ ਲਿਆਵਾਂਗੇ ਇਕੱਠੀਆਂ ਹੀ। ਤੇ ਉਹ ਹਜੇ ਅਸੀਂ ਖੇਤ ਪਹਿਲਾਂ ਬਾਗਲ ਬੁੱਗਲ ਮਾਰਾਂਗੇ, ਤੇ ਜੇ ਉਰੋਂ ਵਿਕ ਗਿਆ ਯਾਰ ਫਿਰ ਤਾਂ ਲੋੜ ਹੀ ਨਹੀਂ, ਫਿਰ ਤਾਂ ਲੋਨ ਲੂਨ ਕਰਾਉਣ ਦੀ ਲੋੜ ਹੀ ਨਹੀਂ ਹੈਗੀ, ਤੇ ਨੇਰੀਆਂ ਲਿਆ ਦਾਂਗੇ। ਘਰ ਤਾਂ ਯਾਰ ਤੁਹਾਨੂੰ ਪਤਾ ਜੇ ਇੱਕ ਵਾਰੀ ਹੈ ਨਾ, ਆਹ ਵੀ ਚੱਲ ਆਪਾਂ ਗੱਲ ਕਰ ਲੈਂਦੇ ਹਾਂ ਵੀ ਜੇ ਘਰ ਤੁਹਾਡੇ ਕੋਲ ਵਧੀਆ ਸ਼ਹਿਰ 'ਚ ਹੈਗਾ ਤੇ ਤੁਸੀਂ ਕੰਮ ਇਹ ਕਰਨਾ ਚਾਹੁੰਦੇ ਹੋ, ਤੁਸੀਂ ਯਾਰ ਔਖੇ ਸੌਖੇ ਕੇਰਾਂ ਵੇਚ ਦਿਓ ਹੈ ਨਾ। ਤੇ ਗੱਲ ਮੈਂ ਕਹਿ ਤਾਂ ਦਿੱਤੀ, ਬਹੁਤ ਚੁਭੂਗੀ ਵੀ ਹੈ ਨਾ ਕਈਆਂ ਦੇ। ਤੇ ਬਈ ਘਰ ਤਾਂ ਦੁਬਾਰੇ ਵੀ ਬਣ ਜੂਗਾ ਤੇ ਵਧੀਆ ਵੀ ਬਣ ਸਕਦਾ ਜੇ ਤੁਸੀਂ ਸਕਸੈਸਫੁਲ ਹੋ ਗਏ, ਇੱਦੋਂ ਦੁੱਗਣਾ ਤਿੱਗਣਾ ਘੈਂਟ ਘਰ ਬਣੂਗਾ। ਜੇ ਪਹਿਲਾਂ ਹੀ ਭਾਈ ਘਰ ਵੇਚ ਕੇ ਤੁਸੀਂ ਪੈਸੇ ਖਰਾਬ ਕਰਤੇ, ਫਿਰ ਮੈਂ ਗਰੰਟੀ ਨਹੀਂ ਲੈਂਦਾ।
ਤੇ ਜੇ ਤੁਸੀਂ ਇੱਕ ਵਾਰੀ ਉਹਦਾ ਘਰ ਵੇਚ ਕੇ ਕਿਰਾਏ 'ਤੇ ਲੈ ਲਿਆ ਘਰ ਹੈ ਨਾ, ਤੇ ਬਾਕੀ ਬਾਗਲ ਬੁੱਗਲ ਮਾਰ ਲਿਆ, ਅਸਲ ਮੇ ਤਾਂ ਪਿੱਛੇ ਹਟਮਾ ਲੈ ਲਓ ਯਾਰ। ਜੇ ਸ਼ਹਿਰ 'ਚ ਤੁਹਾਡੇ ਕੋਲ ਵਧੀਆ ਘਰ ਆ ਹੈ ਨਾ, ਤੇ 30-40 ਲੱਖ ਦਾ ਵਿਕਦਾ ਬਈ, ਖੇਤਾਂ 'ਚ ਵਗ ਜਾਓ ਯਾਰ, ਖੇਤਾਂ 'ਚ ਅੱਧਾ ਕਿੱਲਾ ਲੈ ਲਓ, ਅੱਧਾ ਕਿੱਲਾ ਮਿਲ ਜੂਗਾ ਆਰਾਮ ਨਾਲ, ਨਾਲ ਲੈ ਲਓ ਠੇਕੇ 'ਤੇ, ਤੇ ਅੱਧੇ ਕਿੱਲੇ 'ਚ ਬਾਗਲ ਮਾਰ ਲਓ, ਠੇਕੇ ਵਾਲੇ ਵਾਹਣ 'ਚ ਜਿਵੇਂ ਮਰਜ਼ੀ ਛੱਡੀ ਜਾਓ, ਤੇ ਨਜ਼ਾਰੇਦਾਰ ਕੰਮ ਆ ਹੈ ਨਾ। ਤੇ ਆਪਾਂ ਬਾਹਲਾ ਨਾ ਗੱਲਾਂ ਮਾਰਦੇ ਹੋਏ ਬਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਸਿੱਧੀ ਗੱਲਬਾਤ ਆ ਬਾਈ, ਫਾਇਦਾ ਹੀ ਫਾਇਦਾ ਗਾ। ਕੰਮ ਕੋਈ ਵੀ ਕਰ ਲਓ ਯਾਰ, ਮੁਰਗਿਆਂ ਦਾ ਕਰ ਲਓ, ਲਾਈਵ ਸਟਾਕ ਵਾਲੇ ਕੰਮ ਨੇ ਜਿੰਨੇ, ਇਹ ਸਾਰੇ ਹੀ ਫਾਇਦਾਮੰਦ ਨੇ। ਤੇ ਪਰ ਇਹਨਾਂ ਨੂੰ ਜੇ ਕਰੋ ਤੁਸੀਂ ਵੱਡੇ ਲੈਵਲ 'ਤੇ, ਇਹ ਤਾਂ ਐ ਨਹੀਂ ਵੀ 10 ਬੱਕਰੀਆਂ ਰੱਖ ਕੇ ਭਾਈ ਤੁਸੀਂ ਕਹੋ ਵੀ 50,000 ਬਚੂ, ਨਾ ਬਾਈ, ਘੱਟੋ ਘੱਟ ਪ੍ਰੋਡਕਸ਼ਨ ਵਧਾਉਣੀ ਪਊਗੀ। 100 ਤੋਂ ਵੀ 200 ਕਰ ਲਓ, 200 ਤੋਂ ਵੀ 500 ਕਰ ਲਓ। ਡਾਕਟਰ ਵਧੀਆ ਰੱਖੋ, ਟਾਈਮ 'ਤੇ ਡਾਕਟਰ ਨੂੰ ਦਿਖਾਓ ਹੈ ਨਾ, ਕੋਈ ਬਿਮਾਰੀ ਨਾ ਪਵੇ, ਸਫਾਈ ਰੱਖੋ ਜਿੰਨੀ ਹੋ ਸਕਦਾ। ਤੇ ਪੱਕੇ ਦਾ ਕੋਈ ਚੱਕਰ ਨਹੀਂ, ਪੱਕਾ ਕਰਨ ਦੀ ਲੋੜ ਵੀ ਨਹੀਂ ਹੁੰਦੀ ਹੈਗੀ, ਥੋੜ੍ਹਾ ਮੋਟਾ ਪੱਕਾ ਕਰ ਲਓ। ਤੇ ਸ਼ੈੱਡ ਨਹੀਂ ਪਾਉਣਾ ਤਾਂ ਆਮ ਆਪਣੇ ਜਿਹੜੇ ਤੰਬੂ ਵਾਲੇ ਉਹ ਹੁੰਦੇ ਆ ਨਾ ਕੱਪੜਾ, ਉਹ ਬਾਂਸ ਬੂਸ ਪੂਰਾ ਵਧੀਆ ਸੈੱਟ ਕਰਕੇ ਉਹ ਲਾ ਕੇ ਉਹਦੇ ਬਾਂਸ ਦਾ ਤੰਬੂ ਬਣਾ ਦਿਓ, ਦਰਖਤ ਲਾ ਦਿਓ ਥੋੜ੍ਹੇ ਮੋਟੇ ਅੱਧੇ ਕਿੱਲੇ 'ਚ ਨਾ, ਤੇ ਉਹਦੇ ਛਾਵੇਂ ਖੜ੍ਹੀਆਂ ਰਿਹਾ ਕਰਨਗੀਆਂ। ਸਿਆਲਾਂ 'ਚ ਉਹਨਾਂ ਤੰਬੂਆਂ ਨੂੰ ਸਮਾਰ ਕੇ ਕੱਪੜੇ ਦੋਨਾਂ ਸਾਈਡਾਂ 'ਤੇ ਪਾ ਦੇ, ਅੰਦਰ ਨਿੱਘ ਹੋ ਜਾਇਆ ਕਰੂਗੀ। ਕੀ ਨਹੀਂ ਹੋ ਸਕਦਾ ਯਾਰ, ਕਰਨ ਵਾਲੇ ਬਣੋ, ਇੱਕ ਵਾਰੀ ਕਰੋ, ਤੇ ਜਦੋਂ ਕਾਮਯਾਬ ਹੋ ਗਏ ਫਿਰ ਆਪਾਂ ਮਿਲਦੇ ਹਾਂ ਹੈ ਨਾ। ਆਪਾਂ ਵੀ ਕਿਸੇ ਦਿਨ ਹੋਵਾਂਗੇ ਕਾਮਯਾਬ, ਵਧਾਈ ਜਾਂਦੇ ਹਾਂ ਦਿਨੋਂ ਦਿਨ, ਤੇ ਇੱਕੋ ਦਮ ਤਾਂ ਆਪਾਂ ਪੰਗਾ ਲੈਂਦੇ ਨਹੀਂ ਹੈਗੇ ਛੇਤੀ ਛੇਤੀ। ਤੇ ਕੇਰਾਂ ਅਗਲੇ ਸਾਲ ਆਪਦੇ ਵਾਹਣ 'ਚ ਵਗ ਜਾਈਏ, ਫੇਰ ਪੰਗਾ ਲਵਾਂਗੇ ਤੇ ਫਿਰ ਤੁਹਾਨੂੰ ਕਰਕੇ ਦਿਖਾਵਾਂਗੇ ਵੀ ਮਤਲਬ ਦਿਨ ਰਾਤ ਇੱਕ ਕਰ ਦੇਣੀ ਆ। ਫਿਰ ਤਾਂ ਆਪਾਂ ਕਦੇ ਕੱਟੀਆਂ ਤੇ ਕਦੇ ਮੱਝਾਂ ਤੇ ਮੁਰਗਿਆਂ ਦਾ ਵੀ ਕਰਾਂਗੇ ਜੁਗਾੜਮੈਂਟ। ਮੁਰਗਿਆਂ ਦਾ ਵੀ ਮੈਨੂੰ ਸ਼ੌਂਕ, ਮਤਲਬ ਸਾਰੇ ਜਾਨਵਰਾਂ ਦਾ ਸ਼ੌਂਕ ਆ, ਖਰਗੋਸ਼, ਮੁਰਗੇ, ਕਬੂਤਰ, ਤਿੱਤਰ ਤੇ ਬੱਕਰੀਆਂ, ਘੋੜੀਆਂ, ਹੈਂ, ਮੱਝਾਂ, ਗਾਵਾਂ, ਸਾਰਾ ਕੁਛ ਲਿਆਉਣਾ ਗਾ। ਤੇ ਆਪਾਂ ਲਿਆਵਾਂਗੇ ਵਧੀਆ ਲੈਵਲ 'ਤੇ, ਐਂ ਨਹੀਂ ਹੈਗਾ ਵੀ ਦੋ ਦੋ ਚਾਰ ਚਾਰ ਰੱਖ ਲਈਆਂ, ਵਧੀਆ ਵਧੀਆ 50 50, 50 ਗਾਈਆਂ ਹੋ ਗਈਆਂ, 50 ਮੱਝਾਂ ਹੋ ਗਈਆਂ, ਕੱਟੀਆਂ ਦਾ ਐਂਡੇ, ਤੇ ਬੱਕਰੀਆਂ ਵੀ ਵਾਧੂ ਸਾਰੀਆਂ। ਤੇ ਇੱਕ ਟੋਭਾ ਜ਼ਰੂਰ ਪੱਟਣਾ ਮੈਂ ਸ਼ੌਂਕ ਦਾ, ਤੇ ਉੱਥੇ ਨਵਾਇਆ ਕਰਾਂਗੇ ਆਪਾਂ ਕੱਟੀਆਂ ਵੱਛੀਆਂ ਨੂੰ। ਤੇ ਅਗਲੇ ਸਾਲ ਤੁਹਾਨੂੰ ਮਤਲਬ ਜਦੋਂ ਠੇਕਾ ਸਾਡਾ ਖਤਮ ਹੋ ਗਿਆ ਤੇ ਸਾਡੇ ਹੱਥ 'ਚ ਆ ਗਿਆ ਵਾਹਣ ਸਾਡਾ, ਉਦੋਂ ਤੁਹਾਨੂੰ ਕਰਕੇ ਦਿਖਾਵਾਂਗੇ ਪੂਰੀ ਘੈਂਟ ਗੱਲਬਾਤ। ਮਿਲਦੇ ਹਾਂ ਉਦੋਂ ਫਿਰ। Okay bye, Tata. ਜੇ ਬਲੌਗ ਵਧੀਆ ਲੱਗਿਆ, ਜਾਣਕਾਰੀ ਵਧੀਆ ਲੱਗੀ ਤਾਂ ਅਪਲਾਈ ਕਰਿਓ, ਹਿਸਾਬ ਕਿਤਾਬ ਆਪਦਾ ਪਹਿਲਾਂ ਕਰਕੇ ਦੇਖਿਓ, ਜਾਇਓ ਮੰਡੀਆਂ 'ਚ ਗੇੜੇ ਗੂੜੇ ਮਾਰੋ ਤੇ ਸਿੱਖੋ ਵੱਧ ਤੋਂ ਵੱਧ, ਜਿੰਨੀ ਨੌਲੇਜ ਹੋ ਸਕਦੀ ਉਨੀ ਨੌਲੇਜ ਇਕੱਠੀ ਕਰੋ ਤੇ ਫਿਰ ਜਾ ਕੇ ਪੰਗਾ ਲਿਓ। ਭਾਵੇਂ ਸਾਰਾ ਜਿੰਨਾ ਰੁਪਈਆ ਹੈਗਾ ਝੋਕ ਦਿਓ ਇੱਕ ਵਾਰੀ ਹੈ ਨਾ, ਤੇ ਬਚਣ ਦੀ ਗਾਰੰਟੀ ਫੁੱਲ ਆ ਆਪਣੇ ਵੱਲੋਂ ਯਾਰ, ਵੀ 5 ਮਹੀਨੇ ਮਿਹਨਤ ਕਰਕੇ ਫੁੱਲ ਰੁਪਈਏ ਬਚਣਗੇ ਬਾਈ। ਤੇ ਪਰ ਉਹਨੂੰ ਘੱਟ ਤੋਂ ਘੱਟ ਖਰਚੇ 'ਚ ਪਾਲਣ ਦੀ ਕੋਸ਼ਿਸ਼ ਕਰਿਓ ਹੈ ਨਾ। ਇਹ ਨਹੀਂ ਹੈਗਾ ਵੀ ਜੇ ਤੁਹਾਡੇ ਕੋਲ ਪੈਸੇ ਨੇ ਬਈ ਤੇ ਫੀਡ ਲਿਆ ਲਿਆ ਪਾਈ ਜਾਓ, ਇਕੱਲੀ ਫੀਡ 'ਤੇ ਪਾਲਣ ਦੀ ਕੋਸ਼ਿਸ਼ ਕਰੋ, ਫੇਰ ਕੀ ਰੁਪਈਆ ਬਚੂ ਯਾਰ। ਹੁਣ ਇਹ ਖਰਚਾ ਬਈ ਇਹਦਾ ਪੈਂਦਾ ਆਪਾਂ ਨੂੰ 5 ਰੁਪਈਏ ਇੱਕ ਬੱਕਰੀ ਮਗਰ, ਹੈ ਨਾ, ਅਤੇ ਫੀਡ ਪਊਗੀ ਆਪਾਂ ਨੂੰ 20 ਰੁਪਈਏ ਇੱਕ ਬੱਕਰੀ ਮਗਰ, ਕਿੰਨਾ ਫਰਕ ਪੈ ਗਿਆ? 15 ਰੁਪਈਆਂ ਦਾ ਫਰਕ ਪੈ ਗਿਆ। ਜੇ 15 ਨੂੰ 100 ਨਾਲ ਗੁਣਾ ਕਰੋ, 1500 ਰੁਪਏ ਡੇਲੀ ਦਾ ਫਰਕ ਪੈ ਗਿਆ। ਬਚਾਓ ਘੱਟ ਤੋਂ ਘੱਟ ਰੁਪਈਏ 'ਚ ਬੱਕਰੀਆਂ ਪਾਲ ਕੇ ਪੈਸੇ ਬਚਾਓ, ਅਤੇ ਐਂਡ 'ਤੇ ਜਦੋਂ ਵੇਚਣੀਆਂ ਨੇ ਉਦੋਂ ਮਾੜੀ ਮੋਟੀ ਫੀਡ ਪਾਓ, ਉਦੋਂ ਰਾਜੀ ਕਰ ਲਓ ਉਹਨਾਂ ਨੂੰ। ਸੋ ਬਾਏ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ 'ਚ।